ਮੂਸੇ ਵਾਲੇ ਦੇ ਪਿਤਾ ਨੂੰ ਆਪਦੇ ਪੁੱਤਰ ਦਾ ਇਨਸਾਫ ਮੰਗਣ ਦਾ ਹੱਕ ਸੌ ਪਰਸੈਂਟ ਹੈ। ਉਹ ਹਰ ਸਟੇਜ ਤੇ, ਹਰ ਥਾਂ ਤੇ ਜਾ ਕੇ ਬੋਲ ਸਕਦੇ ਆ। ਜਿਹੜੇ ਲੋਕ ਟੀਵੀ ਤੇ ਤੇ ਆਪਦੇ ਸਟੇਟਸ ਦੇ ਉੱਤੇ ਜਸਟਿਸ ਫॉर ਸਿੱਧੂ ਮੂਸੇਵਾਲਾ ਕਹਿ ਰਹੇ ਆ ਉਹ ਟੈਲੀਫੋਨ ਤੇ ਜਾਂ ਜਦੋਂ ਮਿਲਦੇ ਆ, ਉਹ ਸਾਡੇ ਅੱਗੇ ਗੱਲਾਂ ਕਰਦੇ ਆ ਵੀ ਇਹ ਤਮਾਸ਼ਾ ਕੀ ਬਣਾਇਆ ਇਹਨਾਂ ਨੇ, ਇਹ ਓਵਰ ਚੱਲ ਪਏ, ਬਲਕੌਰ ਸਿੰਘ ਬਿਆਨ ਵੱਧ ਦੇ ਰਿਹਾ।
ਹੂੰ ਜੀ, ਹੂੰ ਹੂੰ
ਅੱਜ ਬਲਕੌਰ ਸਿੰਘ ਮੈਨੂੰ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਚੱਲ ਰਹੇ ਨਾ, ਮੈਨੂੰ ਇਹ ਡਰ ਹੈ ਕਿ ਪੋਲੀਟੀਕਲੀ ਉਹ ਇਕੱਲੇ ਨਾ ਰਹਿ ਜਾਣ।
ਹੂੰ
ਮੈਨੂੰ ਇਹ ਲੱਗਦਾ ਕਿ ਉਹ ਪੋਲੀਟੀਕਲੀ ਇੱਕ ਦਿਨ ਇਕੱਲੇ ਰਹਿ ਜਾਣਗੇ। ਪਹਿਲਾਂ ਬਲਕੌਰ ਸਿੰਘ ਨੂੰ ਵਰਤਿਆ ਗਿਆ ਜਲੰਧਰ ਦੀ ਬਾਈ ਇਲੈਕਸ਼ਨ ਦੇ ਵਿੱਚ, ਵਰਤਿਆ ਗਿਆ ਸ਼ਬਦ ਬੋਲਿਆ ਮੈਂ।
ਇਲੈਕਸ਼ਨ।
ਜਸਟਿਸ ਫॉर ਸਿੱਧੂ ਮੂਸੇਵਾਲੇ ਲਈ ਲੋਕ ਖੜਨਗੇ ਤੁਹਾਡੇ ਨਾਲ ਆ ਕੇ।
ਹੂੰ
ਜਦੋਂ ਕਾਂਗਰਸ ਪਾਰਟੀ ਨੂੰ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਬੈਨੀਫਿਟ ਦੇਣ ਦੀ ਗੱਲ ਆਊਗੀ ਤਾਂ ਕੋਈ ਵੀ ਬੰਦਾ ਸਿੱਧੂ ਦੇ ਨਾਂ ਤੇ ਨਾਲ ਨਹੀਂ ਖੜੂਗਾ। ਹੁਣ ਤੁਸੀਂ ਦੇਖੋ, ਇੱਕ ਹੇਠਲੇ ਦਰਜੇ ਦਾ ਕਾਂਗਰਸ ਦਾ ਮੇਰੇ ਖਿਆਲ ਕੱਢਿਆ ਹੋਇਆ ਲੀਡਰ ਹੈ ਕਿਸੇ ਚੈਨਲ ਤੇ, ਉਹ ਵੀ ਬੋਲ ਰਿਹਾ ਸਿੱਧੂ ਮੂਸੇਵਾਲੇ ਦੇ ਪਿਤਾ ਬਾਰੇ।
ਹੂੰ
ਮਤਲਬ ਕਿ ਇਦੋਂ ਬਾਅਦ ਆਮ ਆਦਮੀ ਪਾਰਟੀ ਜਿਹੜੀ ਮਰਿਆਦਾ 'ਚ ਰਹਿ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਬਾਰੇ ਬੋਲ ਰਹੀ ਸੀ, ਹੁਣ ਸ਼ਾਇਦ ਉਹ ਮਰਿਆਦਾ ਤੋਂ ਬਾਹਰ ਜਾਣਾ ਸ਼ੁਰੂ ਕਰ ਦੇਣਗੇ।
ਹੂੰ ਮੱਕੜ ਸਾਹਿਬ, ਲਗਾਤਾਰ ਸਿਆਸਤ ਭਖ ਰਹੀ ਹੈ ਤੇ ਇਸ ਦੇ ਵਿਚਾਲੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦਾ ਹੁਣ ਵਿਰੋਧ ਹੋਣ ਲੱਗਿਆ ਹੈਗਾ। ਸਿਮਰਨਜੀਤ ਮਾਨ ਕਹਿੰਦੇ ਇਤਿਹਾਸਿਕ ਗਲਤੀ ਕੀਤੀ ਉਹਨਾਂ ਨੇ ਕਾਂਗਰਸ ਦਾ ਸਾਥ ਦੇ ਕੇ। ਹੋਰ ਵੀ ਜਿਹੜੇ ਸਿਆਸੀ ਲੀਡਰ ਨੇ ਉਹ ਉਹਨਾਂ ਤੇ ਸਵਾਲ ਖੜੇ ਕਰ ਰਹੇ ਨੇ।
ਸੱਚ ਸੁਣੋਗੇ ਕਿ ਕੱਲੀਆਂ ਸਿਫਤਾਂ ਕਰਨੀਆਂ ਅੱਜ?
ਸੱਚ।
ਸੁਣੋ ਫਿਰ ਅੱਜ ਸੱਚ।
ਹੂੰ
ਸੱਚ ਇਹ ਹੈ ਕਿ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਪੂਰੀ ਦੁਨੀਆ ਸ਼ੌਕ 'ਚ ਸੀ, ਪਰ ਇੱਕ ਵੱਡਾ ਹਿੱਸਾ ਉਹ ਵੀ ਸੀ ਜਿਹੜਾ ਸਿੱਧੂ ਨੂੰ ਲਾਈਕ ਨਹੀਂ ਕਰਦਾ ਸੀ ਤੇ ਨਾ ਹੀ ਸਿੱਧੂ ਦੇ ਪਿਤਾ ਨੂੰ ਲਾਈਕ ਕਰਦਾ ਸੀ ਤੇ ਨਾ ਹੀ ਇਸ ਪੂਰੇ ਜਿਹੜਾ ਸਿਸਟਮ ਦੇ ਵਿੱਚ ਉਹਨਾਂ ਨੂੰ ਬਰਦਾਸ਼ਤ ਕਰਦਾ ਸੀ। ਜਦੋਂ ਪੂਰੀ ਦੁਨੀਆ ਦਾ ਵਹਿਣ ਦੇਖਿਆ, ਪੂਰੀ ਦੁਨੀਆ, ਪੋਲੀਟੀਸ਼ੀਅਨ, ਸਿੰਗਰਸ, ਸਮਾਜ ਸੇਵੀ, ਆਮ ਲੋਕ, ਹਰ ਕੋਈ ਸਿੱਧੂ ਸਿੱਧੂ ਕਰਨ ਲੱਗਿਆ ਤਾਂ ਉਹ ਵੱਡਾ ਹਿੱਸਾ ਚੁੱਪ ਹੋ ਕੇ ਸ਼ਾਂਤ ਹੋ ਕੇ ਬਹਿ ਗਿਆ।
ਜੀ।
ਇੱਕ ਹਿੱਸਾ ਸੀ ਆਮ ਆਦਮੀ ਪਾਰਟੀ,
ਹੂੰ
ਟਾਰਗੇਟ ਸਿੱਧਾ ਸਰਕਾਰ ਹੋਈ,
ਬਿਲਕੁਲ।
ਬਲਤੇਜ ਪੰਨੂ ਟਾਰਗੇਟ ਹੋਏ, ਸੀਐਮ ਭਗਵੰਤ ਮਾਨ ਟਾਰਗੇਟ ਹੋਏ, ਸਿਕਿਉਰਿਟੀ ਲੀਕ ਦੀ ਗੱਲ ਆਈ।
ਹੂੰ ਜੀ। ਹੂੰ
ਲੇਕਿਨ ਆਮ ਆਦਮੀ ਪਾਰਟੀ ਪਬਲਿਕ ਤੇ ਲੋਕਾਂ ਦੇ ਇਸ ਸਮੁੰਦਰ ਦੇ ਸਾਹਮਣੇ ਸ਼ਾਂਤ ਰਹੀ। ਦਬੀ ਜ਼ੁਬਾਨ 'ਚ ਬਲਕੌਰ ਸਿੰਘ ਦਾ ਵਿਰੋਧ ਕਰਦੇ ਰਹੇ, ਓਪਨਲੀ ਆ ਕੇ ਕਦੇ ਵੀ ਬਲਕੌਰ ਸਿੰਘ ਦੇ ਖਿਲਾਫ ਨਹੀਂ ਬੋਲੇ, ਠੋਕ ਕੇ ਕਦੇ ਵੀ ਬਲਕੌਰ ਸਿੰਘ ਦੇ ਖਿਲਾਫ ਨਹੀਂ ਬੋਲੇ।
ਜੀ। ਹੂੰ ਬਿਲਕੁਲ। ਹੂੰ
ਤੀਜਾ ਹਿੱਸਾ ਸੀਗਾ ਕਾਂਗਰਸ ਦਾ ਹੀ ਉਹ ਹਿੱਸਾ ਜਿਹੜਾ ਪਾਰਟੀ 'ਚ ਰਹਿੰਦਿਆਂ ਹੋਇਆਂ ਸਿੱਧੂ ਨੂੰ ਲਾਈਕ ਨਹੀਂ ਸੀ ਕਰਦਾ।
ਹੂੰ
ਉਹਦੇ 'ਚ ਮਾਨਸੇ ਦੇ ਲੋਕਲ ਲੀਡਰ ਸੀਗੇ ਤੇ ਬਠਿੰਡਾ ਇਲਾਕੇ ਦੇ ਵੀ ਕੁਝ ਲੀਡਰ ਸੀਗੇ।
ਹੂੰ ਜੀ।
ਇੱਕ ਹਿੱਸਾ ਹੁਣ ਗਿਣੀ ਜਾਓ ਤੁਸੀਂ, ਜਦੋਂ ਬੰਦੇ ਦੀ ਵਿਰੋਧਤਾ ਹੋ ਰਹੀ ਹੁੰਦੀ ਹੈ ਤਾਂ ਬੰਦੇ ਨੂੰ ਨਹੀਂ ਪਤਾ ਲੱਗ ਰਿਹਾ ਹੁੰਦਾ ਕਿੱਥੇ ਕਿੱਥੇ ਕੀ ਕੀ ਹੈ।
ਜੀ।
ਬਲਕੌਰ ਸਿੰਘ ਹੋਣਾ ਦਾ ਰਾਜੇ ਵੜਿੰਗ ਦੇ ਨਾਲ ਬਹੁਤ ਨੇੜਲੇ ਸਬੰਧ ਹੋਣੇ ਤੇ ਰਾਜੇ ਵੜਿੰਗ ਦੀ ਪਾਰਟੀ ਦੇ ਵਿੱਚ ਅੰਦਰੂਨੀ ਵਿਰੋਧਤਾ, ਕਿਉਂਕਿ ਚਿਹਰੇ ਬਹੁਤ ਹੈ ਭਾਈ ਮੁੱਖ ਮੰਤਰੀ ਦੇ।
ਜੀ। ਹੂੰ ਹੂੰ
ਕਾਂਗਰਸ 'ਚ ਇਸ ਵੇਲੇ ਪੰਜ ਵੱਡੇ ਚਿਹਰੇ ਆ ਜਿਹੜੇ ਸਾਰੇ ਮੁੱਖ ਮੰਤਰੀ ਦੇ ਚਿਹਰੇ ਨੇ, ਇੱਕ ਦੂਜੇ ਨੂੰ ਬਰਦਾਸ਼ਤ ਨਹੀਂ ਕਰ ਰਹੇ।
ਜੀ। ਹੂੰ
ਚੰਨੀ ਕਹਿੰਦਾ ਮੈਂ ਸੀਐਮ ਹੋਊਂਗਾ, ਰਾਜਾ ਕਹਿੰਦਾ ਵੀ ਮੇਰਾ ਵੀ ਦਾਅ ਲੱਗ ਜੇ, ਪ੍ਰਤਾਪ ਬਾਜਵਾ ਬੜੇ ਸਮੇਂ ਤੋਂ ਲੱਗੇ ਆ ਵੀ ਮੈਂ ਸ਼ਾਇਦ ਮੁੱਖ ਮੰਤਰੀ ਹੋਵਾਂ, ਰਵਨੀਤ ਬਿੱਟੂ ਜਦੋਂ ਕਾਂਗਰਸ 'ਚ ਸੀ ਉਹ ਵੀ ਸਮਝਦੇ ਸੀਗੇ ਵੀ ਮੈਂ ਮੁੱਖ ਮੰਤਰੀ ਦਾ ਚਿਹਰਾ ਹੋ ਸਕਦਾ।
ਹੂੰ ਹੂੰ ਜੀ। ਹੂੰ ਸੁਖਜਿੰਦਰ ਰੰਧਾਵਾ ਵੀ ਚਾਹੁੰਦੇ ਆ।
ਸੁਖਜਿੰਦਰ ਉਹ ਤਾਂ ਪਹਿਲਾਂ ਹੀ ਰੌਲਾ ਹੀ ਪੈ ਗਿਆ ਸੀਗਾ ਇਹ ਸਾਰੇ ਦੇ ਵਿੱਚ ਇੱਕ ਦੂਜੇ ਦੀ ਵਿਰੋਧਤਾ ਹੈ।
ਹੂੰ ਜਦੋਂ ਡਿਪਟੀ ਸੀਐਮ ਬਣਾਇਆ।
ਤਾਂ ਜਦੋਂ ਰਾਜੇ ਦੇ ਹੱਕ 'ਚ ਬਲਕੌਰ ਸਿੰਘ ਖੜਦੇ ਆ ਤੇ ਕਾਂਗਰਸ ਦੀ ਅੰਦਰੂਨੀ ਜਿਹੜੀ ਆਪਸ 'ਚ ਡਰਾਇੰਗ ਰੂਮ ਦੇ ਵਿੱਚ ਆ ਕੇ ਬੋਲਣਾ, ਪਬਲਿਕ 'ਚ ਆ ਕੇ ਉਹ ਸਾਰੇ ਕੀ ਕਹਿੰਦੇ ਆ, ਬਹੁਤ ਮਾੜਾ ਹੋਇਆ, ਇਨਸਾਫ ਮਿਲਣਾ ਚਾਹੀਦਾ ਹੈ, ਅਸੀਂ ਪਰਿਵਾਰ ਦੇ ਨਾਲ ਆ।
ਹੂੰ ਹੂੰ ਜੀ। ਹੂੰ
ਤੇ ਪਰਿਵਾਰ ਦੇ ਨਾਲ ਮੂੰਹ ਤੇ ਜਦੋਂ ਇਹ ਗੱਲ ਕਹੀ ਤੇ ਅੰਦਰ ਖਾਤੇ ਜਾਂ ਸਾਈਡ ਤੇ ਆ ਕੇ ਉੱਥੇ ਹੀ ਖੜੇ, ਜਦੋਂ ਹਵੇਲੀ ਚੋਂ ਬਾਹਰ ਨਿਕਲਦੇ ਆ ਮੂਸੇ ਵਾਲੇ ਦੀ ਤੇ ਮੋੜ ਤੇ ਜਿੱਥੇ ਉਹ ਵੇਚੀ ਜਾਂਦੇ ਆ ਫੋਟੋਆਂ ਤੇ ਬਿੱਲੇ, ਉੱਥੇ ਆ ਕੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ।
ਹੂੰ ਹੂੰ
ਪੱਤਰਕਾਰਾਂ ਦੇ ਨਾਲ ਅੱਜ ਬਹੁਤ ਸਾਰੇ ਲੋਕ ਜਿਹੜੇ ਸੁਣ ਰਹੇ ਆ, ਜਿਨ੍ਹਾਂ ਚੋਂ ਜਰਨਲਿਸਟ ਵੀ ਸ਼ਾਇਦ ਕੋਈ ਸੁਣ ਰਹੇ ਹੋਣ, ਮੇਰੀ ਗੱਲ ਨਾਲ ਇਤਫਾਕ ਰੱਖਦੇ ਹੋਣਗੇ ਕਿ ਜਿਹੜੇ ਲੋਕ ਮੀਡੀਆ 'ਚ, ਜਿਹੜੇ ਲੋਕ ਟੀਵੀ ਤੇ ਤੇ ਆਪਦੇ ਸਟੇਟਸ ਦੇ ਉੱਤੇ ਜਸਟਿਸ ਫॉर ਸਿੱਧੂ ਮੂਸੇਵਾਲਾ ਕਹਿ ਰਹੇ ਆ, ਉਹ ਟੈਲੀਫੋਨ ਤੇ ਜਾਂ ਜਦੋਂ ਮਿਲਦੇ ਆ ਉਹ ਸਾਡੇ ਅੱਗੇ ਗੱਲਾਂ ਕਰਦੇ ਆ ਵੀ ਇਹ ਤਮਾਸ਼ਾ ਕੀ ਬਣਾਇਆ ਇਹਨਾਂ ਨੇ, ਇਹ ਓਵਰ ਚੱਲ ਪਏ, ਬਲਕੌਰ ਸਿੰਘ ਬਿਆਨ ਵੱਧ ਦੇ ਰਿਹਾ।
ਹੂੰ ਹੂੰ ਜੀ। ਹੂੰ ਹੂੰ ਹੂੰ
ਅੱਜ ਬਲਕੌਰ ਸਿੰਘ ਮੈਨੂੰ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਚੱਲ ਰਹੇ ਹੈ ਨਾ, ਮੈਨੂੰ ਇਹ ਡਰ ਹੈ ਕਿ ਪੋਲੀਟੀਕਲੀ ਉਹ ਇਕੱਲੇ ਨਾ ਰਹਿ ਜਾਣ।
ਹੂੰ
ਮੈਨੂੰ ਇਹ ਲੱਗਦਾ ਕਿ ਉਹ ਪੋਲੀਟੀਕਲੀ ਇੱਕ ਦਿਨ ਇਕੱਲੇ ਰਹਿ ਜਾਣਗੇ, ਕਿਉਂਕਿ ਉਹ ਸਿਆਸਤਦਾਨ ਨਹੀਂ ਹੈਗੇ, ਸਿਆਸਤ ਦੀ ਉਹਨਾਂ ਨੂੰ ਕੋਈ ਬਹੁਤੀ ਸਮਝ ਲੱਗ ਨਹੀਂ ਰਹੀ।
ਬਿਲਕੁਲ। ਹੂੰ
ਪਹਿਲਾਂ ਬਲਕੌਰ ਸਿੰਘ ਨੂੰ ਵਰਤਿਆ ਗਿਆ ਜਲੰਧਰ ਦੀ ਬਾਈ ਇਲੈਕਸ਼ਨ ਦੇ ਵਿੱਚ, ਵਰਤਿਆ ਗਿਆ ਸ਼ਬਦ ਬੋਲਿਆ ਮੈਂ,
ਇਲੈਕਸ਼ਨ ਜੀ।
ਬੜੇ ਸਾਰੇ ਮੀਡੀਆ ਤੇ ਗਿਲਾ ਹੋਇਆ ਵੀ ਮੀਡੀਆ ਜਲੰਧਰ ਇਲੈਕਸ਼ਨ ਚ ਆ ਕੇ ਨਾਲ ਨਹੀਂ ਖੜਾ, ਨਹੀਂ ਖੜਦਾ ਸੀ।
ਹੂੰ
ਕਾਰਨ ਸੀ ਉਹਦਾ ਇੱਕ, ਜਸਟਿਸ ਫॉर ਸਿੱਧੂ ਮੂਸੇਵਾਲੇ ਲਈ ਲੋਕ ਖੜਨਗੇ ਤੁਹਾਡੇ ਨਾਲ ਆ ਕੇ।
ਹੂੰ
ਜਦੋਂ ਕਾਂਗਰਸ ਪਾਰਟੀ ਨੂੰ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਬੈਨੀਫਿਟ ਦੇਣ ਦੀ ਗੱਲ ਆਊਗੀ ਤਾਂ ਕੋਈ ਵੀ ਬੰਦਾ ਸਿੱਧੂ ਦੇ ਨਾਂ ਤੇ ਨਾਲ ਨਹੀਂ ਖੜੂਗਾ। ਹਾਂ, ਬਤੌਰ ਕਾਂਗਰਸਮੈਨ ਤੁਸੀਂ ਜਦੋਂ ਮੂਹਰੇ ਆਉਂਦੇ ਹੋ, ਜਿੰਨਾ ਕੁ ਕਿਸੇ ਦਾ ਫਰਜ਼ ਹੈ ਉਹ ਨਿਭਾਊਗਾ ਉੱਤੇ। ਹੁਣ ਕੀ ਹੋਇਆ, ਇੰਟਰਸਟਿੰਗ ਗੱਲ ਕੀ ਹੈ, ਜਦੋਂ ਸਿਮਰਨਜੀਤ ਮਾਨ ਇਹ ਬਿਆਨ ਦਿੰਦੇ ਆ ਨਾ, ਮੈਨੂੰ ਲੱਗਦਾ ਹੈ ਕਿ ਅੱਜ ਉਹ ਸਾਰਾ ਪਰਦਾ ਚੁੱਕਿਆ ਗਿਆ ਜਿੱਥੇ ਉਹ ਇੱਕ ਇੱਕ ਕਹਾਵਤ ਹੈ ਕਿ ਕੋਈ ਪਹਿਲਾਂ ਬੋਲੇ ਕੁੰਡਾ ਖੋਲੇ, ਕੋਈ ਅਜੀ ਗੱਲ ਕਹਿੰਦੇ ਆ ਨਾ ਆਪਾਂ, ਉਹ ਕੁੰਡਾ ਖੋਲ, ਉਹ ਕੁੰਡਾ ਜਿਹੜਾ ਨਾ ਉਹ ਸਿਮਰਨਜੀਤ ਮਾਨ ਨੇ ਖੋਲਤਾ।
ਹੂੰ ਹੂੰ ਵੀ ਕਹਿੰਦੇ ਬਿੱਲੀ। ਹੂੰ
ਹੁਣ ਤੁਸੀਂ ਦੇਖੋ, ਇੱਕ ਹੇਠਲੇ ਦਰਜੇ ਦਾ ਕਾਂਗਰਸ ਦਾ ਮੇਰੇ ਖਿਆਲ ਕੱਢਿਆ ਹੋਇਆ ਲੀਡਰ ਹੈ ਕਿਸੇ ਚੈਨਲ ਤੇ, ਉਹ ਵੀ ਬੋਲ ਰਿਹਾ ਸਿੱਧੂ ਮੂਸੇਵਾਲੇ ਦੇ ਪਿਤਾ ਬਾਰੇ।
ਹੂੰ ਹੂੰ
ਇਹ it means ਕਿ ਇਸ ਗੱਲ ਦੀ ਸ਼ੁਰੂਆਤ ਹੋ ਗਈ ਕਿ ਹੁਣ ਜਿਹੜੇ ਲੀਡਰਸ, ਜਿਹੜੇ ਲੋਕ ਸਿੱਧੂ ਕਰਕੇ ਉਹਦੇ ਪਿਤਾ ਨੂੰ ਨਹੀਂ ਬੋਲ ਰਹੇ ਸੀ ਤੇ ਵੋਕਲ ਨਹੀਂ ਹੋ ਰਹੇ ਸੀ ਉਹਨਾਂ ਦੇ ਖਿਲਾਫ, ਮਤਲਬ ਕਿ ਹੁਣ ਉਹ ਬੋਲਣਾ ਸ਼ੁਰੂ ਕਰ ਦੇਣਗੇ।
ਜੀ ਹੂੰ ਹੂੰ
ਮਤਲਬ ਕਿ ਇਦੂੰ ਬਾਅਦ ਆਮ ਆਦਮੀ ਪਾਰਟੀ ਜਿਹੜੀ ਮਰਿਆਦਾ 'ਚ ਰਹਿ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਬਾਰੇ ਬੋਲ ਰਹੀ ਸੀ, ਹੁਣ ਸ਼ਾਇਦ ਉਹ ਮਰਿਆਦਾ ਤੋਂ ਬਾਹਰ ਜਾਣਾ ਸ਼ੁਰੂ ਕਰ ਦੇਣਗੇ।
ਹੂੰ ਬਿਲਕੁਲ।
ਮੀਤ ਹੇਅਰ ਬਾਰੇ ਬੋਲਿਆ ਗਿਆ, ਮੀਤ ਹੇਅਰ ਦਾ ਕੋਈ ਵੀ ਹਾਲੇ ਤੱਕ ਪ੍ਰਤੀਕਰਮ ਹਾਲਾਂਕਿ ਇਹਦੇ ਤੇ ਨਹੀਂ ਆਇਆ, ਪਰ ਇਹ ਬੜੇ ਲੋਕ ਜਾਣਦੇ ਕਿ ਆਫ the record ਉਹਨਾਂ ਨੇ ਪੱਤਰਕਾਰਾਂ ਨੂੰ ਕੀ ਕਿਹਾ।
ਹੂੰ ਪਰ ਵਿਧਾਨ ਸਭਾ 'ਚ ਵੀ ਤਾਂ ਮੰਤਰੀ ਅਮਨ ਅਰੋੜਾ ਨੇ ਬੋਲੇ ਸੀ ਕਿ ਉਹ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਲੈ ਕੇ, ਮੀਤ ਹੇਰ ਵੀ ਬੋਲੇ ਸੀਗੇ।
ਸਰਕਾਰ ਇਹ ਗੱਲ ਕਹਿ ਚੁੱਕੀ ਹੈ ਕਿ ਅਸੀਂ ਅਰੈਸਟ ਪਾ ਲੀਆਂ, ਐਨਕਾਊਂਟਰ ਕਰਤੇ, ਅਸੀਂ ਹੋਰ ਦੱਸੋ ਕੀ ਕਰ ਦਈਏ।
ਹੂੰ
ਇਹ ਸਰਕਾਰ ਦਾ ਪੱਖ ਹੈ, ਪਰ ਇਹ ਵੱਖਰਾ ਮੈਟਰ ਹੈ।
ਹੂੰ
ਦੇਖੋ, ਅੱਜ ਅਸੀਂ ਕੀ ਡਿਸਕਸ ਕਰਨਾ ਚਾਹੁੰਦੇ ਕਿ ਸਿੱਧੂ ਮੂਸੇਵਾਲੇ ਦੇ ਮੈਟਰ ਤੇ ਜਸਟਿਸ ਦੀ ਗੱਲ ਹੈ, ਜਸਟਿਸ ਨਹੀਂ ਮਿਲਿਆ।
ਹੂੰ
ਕੀ ਪਰਚੇ ਹੋ ਗਏ ਜਿੰਨਿਆਂ ਤੇ ਜਸਟਿਸ ਹੈ? ਨਹੀਂ ਹੈ। ਮੂਸੇਵਾਲੇ ਦੇ ਪਿਤਾ ਨੂੰ ਆਪਦੇ ਪੁੱਤਰ ਦਾ ਇਨਸਾਫ ਮੰਗਣ ਦਾ ਹੱਕ ਸੌ ਪਰਸੈਂਟ ਹੈ। ਉਹ ਹਰ ਸਟੇਜ ਤੇ ਹਰ ਥਾਂ ਤੇ ਜਾ ਕੇ ਬੋਲ ਸਕਦੇ ਹੈ। ਲੋਕ ਉਹਨਾਂ ਦੇ ਇਸ ਗੱਲ ਦੇ ਵਿੱਚ ਨਾਲ ਨੇ ਤੇ ਪਬਲਿਕ ਸੈਂਟੀਮੈਂਟ ਉਹਨਾਂ ਦੇ ਨਾਲ ਹੈ।
ਹੂੰ ਹੂੰ
ਨਹੀਂ ਤਾਂ ਲਾਰੈਂਸ ਬਿਸ਼ਨੋਈ ਦੇ ਖਿਲਾਫ ਪਬਲਿਕਲੀ ਲੋਕਾਂ ਦੀਆਂ ਬਾਈਟਾਂ ਆਉਂਦੀਆਂ ਰਹੀਆਂ, ਤੁਸੀਂ ਦੇਖੀਆਂ ਬਹੁਤ ਵਾਰੀ, ਪੋਲੀਟੀਸ਼ੀਅਨਸ ਤੱਕ ਬੋਲਦੇ ਰਹੇ ਆ।
ਬਿਲਕੁਲ। ਹੂੰ
ਇੰਟਰਵਿਊ ਹੋਈ, ਉਹਦੇ ਖਿਲਾਫ ਲੋਕ, ਮੀਡੀਆ, ਹਰ ਕੋਈ ਬੋਲਦਾ ਰਿਹਾ।
ਹੂੰ
ਪਰ ਅੱਜ ਗੱਲ ਇਹ ਹੈ ਕਿ ਜਦੋਂ ਪੋਲੀਟੀਕਲੀ ਉਹ ਕਾਂਗਰਸ ਪਾਰਟੀ ਦੇ ਨਾਲ ਤੁਰ ਪਏ ਤਾਂ ਕੀ ਉਹਨਾਂ ਦੀ ਉਸ ਤਰੀਕੇ ਦੀ ਰਿਸਪੈਕਟ ਉਵੇਂ ਬਹਾਲ ਰਹੂਗੀ?
ਹੂੰ
ਮੈਨੂੰ ਲੱਗਦਾ ਹੈ ਕਿ ਸਿਮਰਨਜੀਤ ਮਾਨ ਦੀ ਇਸ ਸਟੇਟਮੈਂਟ ਤੋਂ ਬਾਅਦ ਉਹ ਕੁੰਡਾ ਖੋਲ ਦਿੱਤਾ ਗਿਆ, ਜਿੱਥੇ ਹਰ ਕੋਈ ਇਹ ਸੋਚ ਰਿਹਾ ਸੀਗਾ ਵੀ ਛੱਡ ਪਰਾਂ, ਆਪਾਂ ਕੀ ਲੈਣਾ ਜੇ ਕੋਈ ਹੋਰ ਨਹੀਂ ਬੋਲਦਾ ਤਾਂ।
ਹੂੰ
ਜਦੋਂ ਹੁਣ ਇਹ ਬੋਲ ਪਏ ਤਾਂ ਹੋਰ ਵੀ ਬੋਲਣ ਲੱਗਣਗੇ।
ਹੂੰ
ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਇਹ ਡਿਫਾਈਨ ਕਰ ਲੈਣਾ ਚਾਹੀਦਾ ਸੀ। ਦੇਖੋ, ਜੇ ਕੋਈ ਬੰਦਾ ਸਿਆਸੀ ਹੈ, ਉਹਦੇ 'ਚ ਤੁਸੀਂ ਤੇ ਮੈਂ ਨਹੀਂ ਤੈਅ ਕਰ ਸਕਦੇ।
ਹੂੰ
ਜੇ ਬਲਕੌਰ ਸਿੰਘ ਕਾਂਗਰਸ ਦੇ ਨਾਲ ਜਾਣਾ ਚਾਹੁੰਦੇ ਆ, ਜਾ ਰਹੇ ਆ, ਤਾਂ ਬਤੌਰ ਮੀਡੀਆ ਜਾਂ ਬਤੌਰ ਇੱਕ ਐਨਾਲਿਸਟ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ।
ਜੀ।
ਪਰ ਇਹਦਾ ਅਸਰ ਤਾਂ ਹੋਊਗਾ ਨਾ, ਇਸ ਗੱਲ ਦਾ ਇੰਪੈਕਟ ਤਾਂ ਪਊਗਾ ਨਾ ਇਸ ਗੱਲ ਦਾ।
ਕੀ ਬਲਕੌਰ ਸਿੰਘ ਨੂੰ ਨੁਕਸਾਨ ਹੋਊਗਾ ਇਸ ਗੱਲ ਦਾ?
ਨਹੀਂ, ਬਲਕੌਰ ਸਿੰਘ ਨੇ ਤਾਂ ਨੁਕਸਾਨ ਇਦੂੰ ਵੱਡਾ ਕੀ ਝੱਲੂਗਾ ਵੀ ਪੁੱਤ ਗਵਾ ਲਿਆ, ਮੈਨੂੰ ਇਹ ਦੱਸੋ।
ਨਹੀਂ, ਪਰ ਜਿਵੇਂ ਜਿਹੜੇ ਲੋਕ
ਬਲਕੌਰ ਸਿੰਘ ਦਾ ਤਾਂ, ਲੇਕਿਨ ਮੈਨੂੰ ਅੱਜ ਵੀ ਇਹ ਲੱਗਦਾ ਹੈ ਕਿ ਬਲਕੌਰ ਸਿੰਘ ਬਾਰੇ ਗਲਤ ਟਿੱਪਣੀ, ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਭਾਸ਼ਾ ਵਰਤਣੀ, ਮੈਂ ਮੈਂ ਕੰਪਲੀਟ ਕਰ ਲਾਂ, ਇਹ ਠੀਕ ਨਹੀਂ ਹੈ।
ਪਰ ਮੱਕੜ ਸਾਹਿਬ, ਗੱਲ ਇਹ ਹੈ ਨਾ, ਜਦੋਂ ਸਿੱਧੂ ਮੂਸੇ ਹੂੰ
ਮੈਂ ਅੱਜ ਵੀ ਇਹ ਮਹਿਸੂਸ ਕਰਦਾ ਕਿ ਇਹ ਬਹੁਤ ਵੱਡਾ ਦੁੱਖ ਤੇ ਦਰਦ ਸੀਗਾ। ਜੇ ਹੁਣ ਉਹ ਕੁਝ ਕਰ ਰਹੇ ਤਾਂ ਉਹਨਾਂ ਦੀ ਆਪਣੀ ਵਿਲ ਹੈ, ਤਾਂ ਉਹਨਾਂ ਨੂੰ ਟਾਰਗੇਟ ਕਰਕੇ ਤੁਸੀਂ ਆਪਣੀ ਇੰਟਰਵਿਊਆਂ ਚਮਕਾਉਣੀਆਂ ਜਾਂ ਆਪਣਾ ਵਿਊ ਖੱਟਣ ਦੀ ਦੌੜ ਦੇ ਵਿੱਚ ਜੇ ਕੋਈ ਪੈ ਗਿਆ ਤਾਂ that is sad. ਪਰ ਹਾਂ, ਜਿੱਥੇ ਜਸਟਿਸ ਦੀ ਗੱਲ ਆਊਗੀ ਕਿ ਜੇ ਅੱਜ ਉਹ ਸਿਮਰਨਜੀਤ ਮਾਨ ਦੇ ਨਾਲ ਨਹੀਂ ਤੁਰੇ ਤੇ ਸਿਮਰਨਜੀਤ ਮਾਨ ਪਿਛਲੀ ਚੋਣ ਸਿੱਧੂ ਮੂਸੇਵਾਲੇ ਦੇ ਸਿਰ ਦੇ ਉੱਤੇ ਜਿੱਤ ਕੇ ਗਏ, ਉਹ ਉਹ ਅਹਿਸਾਨ ਉਹ ਭੁੱਲ ਜਾਣਗੇ ਜਾਂ ਭੁੱਲ ਜਾਣਾ ਚਾਹੀਦਾ ਉਹਨਾਂ ਨੂੰ?
ਹੂੰ
ਜਾਂ ਜੇ ਇਸ ਵਾਰੀ ਉਹ ਸਿਮਰਨਜੀਤ ਮਾਨ ਦੇ ਨਾਲ ਨਹੀਂ ਤੁਰੇ ਤੇ ਉਹ ਕਾਂਗਰਸ ਪਾਰਟੀ ਦੇ ਨਾਲ ਤੁਰ ਪਏ ਤਾਂ ਸਿਮਰਨਜੀਤ ਮਾਨ ਉਹਨਾਂ ਨੂੰ ਗੱਦਾਰ ਡਿਕਲੇਅਰ ਕਰ ਦੇਣਗੇ?
ਹੂੰ
ਫਿਰ ਤਾਂ ਸਿਮਰਨਜੀਤ ਮਾਨ ਵੀਹ ਥਾਵਾਂ ਤੇ ਵੀਹ ਲੋਕਾਂ ਦੇ ਨਾਲ ਨਹੀਂ ਤੁਰੇ ਹੋਣੇ।
ਹੂੰ
ਫਿਰ ਵੀ ਲੋਕ ਰਿਸਪੈਕਟ ਕਰਦੇ ਆ, ਅੱਜ ਇੰਨੇ ਸਾਲਾਂ ਬਾਅਦ ਵੀ ਉਹਨਾਂ ਦੀ ਆਈਡੀਓਲੋਜੀ ਦੇ ਜੇ ਕੋਈ ਸਹਿਮਤ ਨਹੀਂ ਹੈ ਫਿਰ ਵੀ ਉਹਨਾਂ ਦੀ ਰਿਸਪੈਕਟ ਹੁੰਦੀ ਹੈ।
ਜੀ।
ਮੈਨੂੰ ਇਹ ਲੱਗਦਾ ਕਿ ਬਲਕੌਰ ਸਿੰਘ ਹੋਣਾ ਦੀ ਔਰ ਖਾਸ ਤੌਰ ਤੇ ਬਲਕੌਰ ਸਿੰਘ ਹੋਣਾ ਦੀ ਇੱਕ ਪ੍ਰੋਬਲਮ ਇਹ ਰਹੀ ਹੈ ਕਿ ਉਹਨਾਂ ਦਾ ਆਲਾ ਦੁਆਲਾ ਮੈਨੂੰ ਨਹੀਂ ਪਤਾ ਕੌਣ ਲੋਕ ਨੇ, ਉਹਨਾਂ ਨੂੰ ਜੋ ਡਿਸੀਜਨਸ ਮੈਨੂੰ ਲੱਗਦਾ ਜੇ ਉਹ ਪ੍ਰੇਰਿਤ ਨੇ ਕਿਸੇ ਤੋਂ ਤਾਂ ਸ਼ਾਇਦ ਕਈ ਵਾਰੀ ਉਹ ਗਲਤੀ ਹੋ ਜਾਂ।
ਹੂੰ
ਠੀਕ ਹੈ, ਸੁਭਾਵਿਕ ਗੱਲ ਹੈ, ਜਿਹਨੇ ਜਿਹੜਾ ਬੰਦਾ ਪੁੱਤ ਗਵਾ ਕੇ ਆਪਦੀ ਲੜਾਈ ਲੜ ਰਿਹਾ ਹੋਵੇ ਉਹ ਬਹੁਤ ਸਾਰੀਆਂ ਅਪਸ ਐਂਡ ਡਾਊਨਸ ਆਉਣਗੀਆਂ, ਤੁਸੀਂ ਹੰਡਰਡ ਪਰਸੈਂਟ ਡਿਸੀਜਨ ਰਾਈਟ ਥੋੜੀ ਲੈਂਦੇ ਹੋ, ਪਰ ਉਹਨਾਂ ਦੀ ਸ਼ਾਨ ਦੇ ਖਿਲਾਫ ਪਰਸਨਲ ਟਿੱਪਣੀ ਨਹੀਂ ਹੋਣੀ ਚਾਹੀਦੀ।
ਹੂੰ ਪਰ ਮੱਕੜ ਸਾਹਿਬ, ਜਿਹੜਾ ਤਬਕਾ ਅੱਜ ਵਿਰੋਧ ਕਰ ਰਿਹਾ ਉਹ ਤਬਕਾ ਕਾਂਗਰਸ ਦਾ ਵਿਰੋਧ ਕਰਦਾ ਸੀ,
ਕੱਲਾ ਇੱਕ ਤਬਕਾ ਨਹੀਂ ਹੈ ਨਾ ਰਾਜਦੀਪ।
ਕਿਉਂਕਿ ਜਦੋਂ ਸਿੱਧੂ ਮੂਸੇਵਾਲੇ ਨੇ ਚੋਣ ਲੜੀ ਸੀ ਉਦੋਂ ਵੀ ਇਹ ਗੱਲ ਕਹੀ ਗਈ ਸੀ, ਸਿਮਰਨਜੀਤ ਮਾਨ ਨੇ ਵੀ ਬਿਆਨ ਦਿੱਤਾ ਸੀ ਕਿ ਪਾਰਟੀ ਗਲਤ ਚੋਣ ਲਈ।
ਦੇਖੋ, ਜਦੋਂ ਤੁਸੀਂ ਕਾਂਗਰਸ ਲਈ ਪ੍ਰਚਾਰ ਕਰ ਰਹੇ ਹੋ, ਚੋਣਾਂ ਦਾ ਸਮਾਂ ਹੈ, ਤਾਂ ਉਹ ਕਹਿੰਦੇ ਕਿ everything is fair in love and war, ਇਹ ਵਾਰ ਹੀ ਹੋ ਜਾਂਦੀ ਇਹਨਾਂ ਲਈ।
ਹੂੰ ਹੂੰ
ਤਾਂ ਜਦੋਂ ਤੁਸੀਂ ਇੱਕ ਧਿਰ ਦੀ ਲਈ ਪ੍ਰਚਾਰ ਕਰ ਰਹੇ ਹੋ ਤਾਂ ਫਿਰ ਇਹ ਐਕਸਪੈਕਟ ਕਰਨਾ ਕਿ ਦੂਜਾ ਤੁਹਾਡੇ ਖਿਲਾਫ ਨਹੀਂ ਬੋਲੂਗਾ, ਇਹ ਵੀ ਬੇਮਾਨੀ ਹੈ।
ਹੂੰ
ਪਰ ਹਾਂ, ਮਰਿਆਦਾ ਜ਼ਰੂਰ ਹੋਣੀ ਚਾਹੀਦੀ। ਜਿਹੜੀ ਗੱਲ ਮੈਂ ਕਹੀ ਹੈ ਕਿ ਬਲਕੌਰ ਸਿੰਘ ਦਾ ਪੋਲੀਟੀਕਲ ਵਿਰੋਧ ਕਰ ਸਕਦੇ ਹੋ ਤੁਸੀਂ, ਪਰ ਇਸ ਗੱਲ 'ਚ ਤਾਂ ਤੁਹਾਨੂੰ ਖੜਨਾ ਪਊ ਨਾ ਕਿ ਉਹਦੇ ਪੁੱਤਰ ਨੂੰ ਇਨਸਾਫ ਨਹੀਂ ਮਿਲਿਆ।
ਹੂੰ
ਅੱਜ ਉਹੀ ਅਕਾਲੀ ਦਲ, ਉਹੀ ਸਿਮਰਨਜੀਤ ਮਾਨ, ਉਹੀ ਕਾਂਗਰਸ, ਉਹਨਾਂ ਨੂੰ ਇਸ ਗੱਲ 'ਚ ਤਾਂ ਉਹਦਾ ਸਾਥ ਦੇਣਾ ਪਊ ਨਾ ਕਿ ਜਸਟਿਸ ਮਿਲੇ ਉਹਦੇ ਪੁੱਤਰ ਨੂੰ।
ਜੀ।
ਬਟ ਹਾਂ, ਜੇ ਜਿੱਥੇ ਪੋਲੀਟੀਕਲ ਗੱਲ ਹੈ, ਜੇ ਅੱਜ ਕਾਂਗਰਸ ਲਈ ਉਹ ਪ੍ਰਚਾਰ ਕਰ ਰਹੇ ਹੈ ਤੇ ਉਹ ਆ ਕੇ ਸਟੇਜ ਤੋਂ ਕਹਿਣਗੇ ਕਿ ਕਾਂਗਰਸ ਨੂੰ ਵੋਟ ਪਾਓ, ਤੇ ਬਾਕੀ ਪਾਰਟੀਆਂ ਨੂੰ ਇਲੈਕਸ਼ਨ 'ਚ ਇਹ ਹੱਕ ਹੈ ਨਾ ਕਿ ਉਹ ਇਸ ਗੱਲ ਦੀ ਵਿਰੋਧਤਾ ਕਰਨਗੇ, ਠੀਕ ਹੈ, ਪਰ ਮਰਿਆਦਾ।
ਹੂੰ ਹੂੰ
ਮੈਨੂੰ ਲੱਗਦਾ ਸਿਮਰਨਜੀਤ ਮਾਨ ਨੂੰ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਸੀ।
ਜੀ, ਬਹੁਤ ਬਹੁਤ ਸ਼ੁਕਰੀਆ।